ਲਓ ਜੀ, ਸੰਗਤਾਂ ਪਹੁੰਚ ਗਈਆਂ ਵਾਂ Pahuwind ਮੇਲਾ ਵੇਖਣ, ਦਰਸ਼ਨ ਕਰਾਂਗੇ। ਆ ਜੀ ਪੁਰਾਣਾ ਗੇਟ ਆ, ਚੱਲ ਪੱਚੀ ਸਹੀ। ਤੇ ਆ ਰਿਹਾ ਜੀ ਮੇ ਭਾਈ ਉਤੋਂ ਮੈਂ ਪਟਾਕ ਕਰਕੇ ਡੇਪੇ। ਬਾਬਾ ਜੀ ਆ ਰਹੇ ਧੀਮੀ ਧੀਮੀ ਚਾਲ ਚ। ਹੁਣ ਬਾਬਾ ਜੀ ਬੈਠਣਗੇ। ਬਾਬਾ ਜੀ
ਇਹ ਪਰਸੋਂ ਆ ਮੇਲਾ।
ਲੋ ਵੇਖੋ ਜੀ ਸਾਧ ਸੰਗਤ ਜੀਓ, ਮੇਲਾ ਸਤਾਈ ਤਰੀਕ ਨੂੰ ਹੈ।
ਮੇਲਾ ਸਤਾਈ ਤਰੀਕ ਨੂੰ ਆ,
ਆ ਵੇਖੋ ਕਿਸ ਤਰ੍ਹਾਂ ਸੰਗਤ ਵੱਲੋਂ ਸੇਵਾ, ਵੀਰ ਬੈਨਰਾਂ ਵਾਲਾ, ਮੇਲੇ ਦੇ ਬੈਨਰ ਵਾਲੀ,
ਸੋਲਾਂ ਦਾ ਬਾਬਾ ਦੀਪ ਸਿੰਘ ਜੀ ਦੇ ਬੈਨਰ ਆ ਹਨਾ।
ਬਾਬਾ ਦੀਪ ਸਿੰਘ ਦੇ ਮੇਲੇ ਦੇ ਬੈਨਰ। ਹਾਂ, ਬਹੁਤ ਟ੍ਰੈਫਿਕ ਹੈ।
ਟ੍ਰੈਫਿਕ ਅੱਜ ਹੀ ਵੇਖ ਕੇ ਨਹੀਂ ਹੋ ਗਈ। ਦੱਸਿਓ ਵਾਪਸ ਮੁੜਨਾ ਹੀ ਆ, ਮੁੜਨਾ ਵਾ।
ਠੀਕ ਹੈ। ਆ ਉਸੇ ਗਲੀ ਨੂੰ ਉੱਧਰ ਤੇ ਆਪਾਂ ਨਿਕਲ ਜਾਣਾ ਨਾ।
ਲਓ ਜੀ, ਸੰਗਤਾਂ ਪਹੁੰਚ ਗਈਆਂ ਵਾਂ Pahuwind ਮੇਲਾ ਵੇਖਣ, ਦਰਸ਼ਨ ਕਰਾਂਗੇ। ਆ ਜੀ ਪੁਰਾਣਾ ਗੇਟ ਆ ਦਰਬਾਰ ਨੂੰ ਜਾਣ ਵਾਲਾ ਗੁਰਦੁਆਰਾ ਸਾਹਿਬ। ਆਪਾਂ ਜਾਵਾਂਗੇ ਨਵੇਂ ਗੇਟ ਥਾਣੀ, ਕਰਾਉਂਦੇ ਆ ਦਰਸ਼ਨ ਤੁਹਾਨੂੰ ਲਾਗੇ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ ਮੇਨ ਗੇਟ ਜਿਹੜਾ ਬਣੇ ਆ ਡਿਉੜੀ ਦਰਬਾਰ ਨੂੰ ਜਾਣ ਵਾਸਤੇ।
ਨਾਲ ਸਾਡੇ ਮਾਲਵੇ ਤੋਂ ਬਾਈ ਆਏ ਹੋਏ ਆ।
ਅੱਜ ਤਰੀਕ ਹੈਗੀ ਆ ਪੰਜੀ ਜਨਵਰੀ, ਹੈਂ ਚੱਲ ਪੱਚੀ ਸਹੀ।
ਪੱਚੀ ਬਾਈ, ਪੱਚੀ ਪੱਚੀ ਆ ਬਾਈ।
ਤੇ ਆ ਰਿਹਾ ਜੀ ਮੇਨ ਗੇਟ ਡਿਉੜੀ।
ਬਾਈ ਦੇਖੋ ਚੁੰਨੀਆਂ ਚੁੰਨੀਆਂ ਲਾਈਆਂ ਹੋਈਆਂ।
ਟਰੈਕਟਰ ਪੂਰਾ ਸ਼ਿੰਗਾਰਿਆ ਪ੍ਰਧਾਨ ਨੇ।
ਬਾਈ ਇੱਕ ਚੂੜੀ ਕਹਿੰਦੀ ਓਏ ਪ੍ਰੀਤ।
ਮਹਾਰਾਜ ਕਾ ਪਾਤਸ਼ਾਹ।
ਕਦੀ ਵਲੌਗ ਮੈਂ ਬਣਾਈਦਾ ਹੁੰਦਾ ਹੈ।
ਵਾਓ।
ਐ ਬਣਾਉਣਾ ਨਹੀਂ ਕਿਦਾਂ ਆ ਜੀ ਦੀਵਾਨ ਹਾਲ ਨਵਾਂ ਬਣਿਆ। ਦੀਵਾਨ ਹੁਣ ਇੱਥੇ ਹੀ ਸੱਜਦੇ ਆ ਗੁਰੂ ਕੇ। ਜਿਹੜੀਆਂ ਚਾਨਣੀਆਂ ਲੱਗੀਆਂ ਨਾ ਜੀ, ਇਹ ਸਾਰੇ ਲੰਗਰ ਹੀ ਲੱਗਣੇ ਆ ਸੰਗਤਾਂ ਵਾਸਤੇ, ਵੱਖ-ਵੱਖ ਪ੍ਰਕਾਰ ਦੇ ਚੱਲਣੇ ਆ ਲੰਗਰ।
ਸੌਂਖਾ ਬਾਈ, ਸਾਰੇ ਲੰਗਰ ਚੱਕਣੇ ਆ।
ਹਾਂ, ਫੋਟੋਗ੍ਰਾਫੀ ਕਰਨ ਦੇ ਚੋਬਰ।
ਕਿੱਥੋਂ ਲੰਗਰ ਲਾਉਂਦੇ ਨੇ? ਗੁਰੂ ਦੀ ਕਿਰਪਾ ਬੜੀ ਆ ਤੇ।
ਸੇਵਾ ਕਰਦੇ ਹੋਏ।
ਲਓ ਜੀ, ਜੋਬਨ ਨੇ ਕਰਾਤੇ ਆ ਜੋੜੇ ਜਮਾ। ਹੁਣ ਇਹ
ਵਾਹਿਗੁਰੂ ਅੱਗੇ ਅਗਲੇ ਮੇਲੇ ਨੂੰ ਨੰਨੀ ਦਾਤ ਬਖਸ਼ੇ।
ਮਹਾਰਾਜ ਸੱਚਾ ਪਾਤਸ਼ਾਹ।
ਅਗਲੇ ਮੈਨੂੰ ਇੱਕ ਜੋੜਾ ਤੇ ਨਾਲ ਇੱਕ ਜੋੜੀ।
ਲਓ ਜੀ, ਕਰੋ ਦਰਸ਼ਨ।
ਬਾਈ ਇੱਥੇ ਸਾਡੇ ਗੁਬਾਰੇ ਲੜੇ ਲਾਉਂਦੇ ਹੁੰਦੇ ਸੀ, ਇਸ ਵਾਰੀ ਨਹੀਂ ਲਾਏ।
ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿ ਨਾਨਕ ਤਾਹਿ ਉਧਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਦਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਾਟ ਘਾਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭਰਾਤਾ। ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਸ਼ੈ ਕਰਤਾ। ਸ੍ਰੀ ਅਸਿਧੁਜ ਜਬ ਭਏ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਬਿਆ।
ਲਓ ਜੀ, ਹੁਣ ਆ ਗਏ ਆਪਾਂ, ਬਣ ਗਿਆ ਮੇਲਾ। ਚੜ੍ਹਦੇ ਆ ਪੰਘੂੜਿਆਂ ਦੇ ਉੱਤੇ,
ਕਰਦੀ ਮੇਲਾ
ਦੁਕਾਨਾਂ ਲੱਗੀਆਂ ਵਾ। ਹੈਂ, ਉਹ ਹੈਮਰ ਜਿਹਾ ਨਹੀਂ ਆਵੇ ਹੈ, ਆ ਕੀ ਆ ਹੈਮਰ ਜਿਹਾ ਵੀ ਲੱਗਾ ਇਧਰੇ ਹੋਏ। ਆਹ ਥੋੜਾ ਨਹੀਂ, ਇਹ ਬੇੜੀ ਆ, ਕਿਸ਼ਤੀ ਆ, ਆ ਵਾ। ਹੈਂ, ਚਲ ਆ ਜਾਓ, ਉੱਤੇ ਜਾ ਕੇ ਬਣਾਉਂਦੇ ਬਾਕੀ। ਆ ਜਾ, ਉਹਦੇ ਕੋਲ ਟਿਕਟ ਲੈ ਲਈਏ। ਪ੍ਰਧਾਨ, ਤਿੰਨ ਟਿਕਟਾਂ ਦੇ ਯਾਰ। ਓਏ ਇਹਦੀਆਂ ਨਾ ਦੇ ਦੀ ਕਿਤੇ ਸੱਪ ਜੇ ਦੀਆਂ। ਆਏ ਪੰਘੂੜੇ ਦੇ। ਅੱਛਾ, ਓਏ ਉਹ ਸੱਪ ਜੇ ਦੀਆਂ ਲੈ ਲੈ ਲੱਗਾ ਮੈਂ। ਅਸੀਂ ਗੁਰੂਆ ਸੱਪ ਲੈ ਚੱਲ ਗਏ ਹਾਂ। ਤਿੰਨ ਤਿੰਨ ਟਿਕਟਾਂ ਦੇ ਦੇ। ਹੈਂ,
ਟਿਕਟ ਕਿੰਨੇ ਦੀ ਆ?
ਤੂੰ ਅਜੇ ਨਿੱਕਾ, ਜਦੋਂ ਤੋਂ ਵੱਡਾ ਹੋ ਗਿਆ ਤੂੰ ਇਹ ਵੀ ਨਹੀਂ ਵੇਖਿਆ ਕਰਨਾ। ਦਸ ਹਜ਼ਾਰ ਕਿੰਨੇ ਦੀ ਟਿਕਟ ਮਵੀਰ ਨੂੰ? ਹੋ ਗਏ ਪੂਰੇ? ਅੱਛਾ, ਮਾਮਣੇ ਕੀ ਮੰਗੀ ਜਾਂਦਾ?
ਕੱਢ ਦੇ ਦੋ।
ਚੜ ਜੀ, ਉਹ ਕਿੰਨੇ ਚੱਕਰ ਜੇ ਲਿਆਉਣੇ ਸੀ?
ਚੱਕਰ ਵਾਧੂ ਆਏ ਨੇ ਭਾਜੀ। ਕਿੰਨੇ ਚਾਹੀਦੇ ਦੱਸ ਦਿਓ।
ਆਇਆ ਨਾ ਓਏ, ਓਏ ਉਹ ਟਿਕਟਾਂ ਲਈਆਂ ਸਾਲੇ, ਮੈਂ ਸੱਤਰ ਵਿੱਚੋਂ ਕੱਢਣੇ ਤੁਹਾਡੇੋਂ। ਓਏ ਆ ਜਾ ਯਾਰ, ਉਹ ਟਿਕਟ ਲਈ ਆ ਇਧਰ ਆ। ਇਹ ਡਰਾਕਲ ਬੜੇ ਯਾਰ, ਮੈਂ ਚੋ ਵੇਖਿਓ ਨਜ਼ਾਰਾ ਦਾ ਉੱਤੇ। ਤੇ ਨਾ ਇੱਕੇ ਬਹਿ ਗਏ। ਆਹੋ
ਉਸਤਾਦ,
ਅਸੀਂ ਯਾਰ ਬੇਲੀ ਆ
ਬਾਦੇ ਕਿਤੇ ਉਹਨੂੰ ਨੂੰ
ਕਿ ਕੱਲੇ ਕੱਲੇ ਬਹਿ ਜਾਈਏ? ਹੈਂ,
ਜਾ ਭਰਾਵਾ, ਕਲ ਕਲ ਨਹੀਂ ਮੈਣਾ। ਉਹ ਭਾਰੇਗਾ ਜਾਂ ਕਿੱਥੇ ਯਾਰ, ਇਹ ਸਾਰਾ ਖਾਲੀ ਆ।
ਹੋ ਤੁਸੀਂ ਤੁਸੀਂ ਜੂਆ ਜਿਹਾ ਖੇਡਣ ਦੇ ਜੇ ਸਾਡੇ ਨਾਲ? ਚੱਲ ਆ ਜਾ ਤਾਰੀ, ਹੁਣ ਜਜ਼ਬਾਤਾਂ ਤੇ ਕਾਬੂ ਰੱਖਣਾ ਈ।
ਓਏ ਹੁਣ ਉਹ ਚੁੱਪ।
ਓਏ ਕਹਿ ਭੰਗੂੜੇ ਤੇ ਚੜ ਗਏ ਆ, ਐਨੂੰ ਲੱਤਾਂ ਨੂੰ ਕਰ, ਐਵੇਂ ਡਿੱਗ ਪਏਗਾ।
ਚੱਲ ਹੱਥ ਤੇ ਮਾਰ ਗਏ।
ਲਓ ਜੀ
ਫੇਰ ਭਲਿਆ ਮਾਨਸਾ।
ਚਲੋ ਸਾਲਾ ਕਰਦੇ ਨੇ।
ਤਾਰੀ, ਜਜ਼ਬਾਤਾਂ ਤੇ ਕਾਬੂ ਰੱਖ ਓਏ ਗੁਰੂਆ।
ਮੈਂ ਇਧਰੋਂ ਡੇ ਪੈਣਾ।
ਵੇ ਤੂੰ ਆਨੰਦ, ਵੇ ਤੂੰ ਮੇਲੇ ਦਾ, ਵੇਖ ਆਨੰਦ।
ਇੱਧਰ
ਸਾਲਿਆ ਹੁਣ ਨਹੀਂ ਕੋਈ ਹੁੰਦਾ, ਅੱਗੇ ਹੁੰਦਾ ਹੁੰਦਾ ਸੀ।
ਹੁੰਦਾ ਕਿਉਂ ਨਹੀਂ ਆ, ਹੁਣ ਹੋਊਗਾ ਹੀ।
ਓਏ ਹਾਏ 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 ਹਾਏ,
ਲੱਤਾਂ ਹੀ ਨਿਕਲਦੀਆਂ ਹੁਣ ਹੋਰ
ਆਹ ਸਿਰੇ ਤੇ ਆਉਂਦਾ ਪੂਰਾ। ਵੇਖ
ਹੋ ਰੌਣਕ ਹੋਈ।
ਮੇਰੀ ਬਣਾ ਦੇ।
ਦਸ ਸਾਲਾ ਮੋਬਾਈਲ ਮੇਰੇ ਥੋੜੇ ਪੈਣਾ ਈ ਸਾਲਾ ਮੈਂ ਤੂੰ ਰਹਿਣ ਦੇ।
ਉਹ ਨਹੀਂ ਡਿੱਗਦਾ। ਆਜੋ ਸਾਰਾ ਗੁਰਦੁਆਰਾ ਸਾਹਿਬ ਵਿਖਾ ਦਈਏ ਨਾ।
ਮੈਂ ਤਾਂ ਫੋਨ 'ਚ ਵੇਖ
ਆ ਜਦੋਂ ਥੱਲੇ ਨੂੰ ਜਾਂਦਾ ਉਦੋਂ ਦਿਲ ਨੂੰ ਕਿੱਦਾਂ ਹੁੰਦਾ ਹੀ ਹੋਰ ਤਰ੍ਹਾਂ।
ਆ ਉਦੋਂ ਉਤਨਾ ਨਾ ਹੁੰਦਾ।
ਮੈਂ ਤਾਂ ਫੋਨ 'ਚ ਵੇਖਣਾ, ਪਾਪਾ ਵੇਖਣ ਨਹੀਂ ਰਿਹਾ। ਮੈਂ ਫਿਰ ਵੀ ਚਲਾਉਣ ਡਿਆ ਮੈਂ।
ਇੱਥੇ ਤਾਂ ਫੋਨ ਮੈਂ ਨਹੀਂ ਕੱਢਿਆ।
ਆਂਦਾ ਮੇਰੇ ਕੋਲ ਫੋਨ ਡਿੱਗ ਪੈਣਾ। ਓਏ ਆਪਾਂ ਤਿੰਨਾਂ ਨੂੰ ਝੂਟੇ ਦੇਈ ਜਾਂਦਾ ਜਾਪਦਾ ਉਹ।
ਆਹੋ
ਹਾਂ
ਰੁਪਈਆ ਰੁਪਈਆ ਸੱਤਰ ਸੱਤਰ ਲਾਏ ਤੇ ਦੇਣੇ ਨਹੀਂ।
ਓ ਗੁਰੂ ਉਧਰ ਵੇਖ, ਇੱਧਰ ਵੇਖ ਤੂੰ ਕਿੰਨਾ ਮਜ਼ਾ ਈ।
ਤੇਰੀ ਪੁੱਛ ਮੈਂ ਅੱਖਾਂ ਨਹੀਂ ਖੇਡਦਾ ਵੇ। ਇਹ ਪਿਛਲੇ ਸਾਲ ਦੀ ਗੱਲ ਹੈ।
ਇਹ ਸਿਕਿਉਰਿਟੀ ਹੱਥ ਪਾਏ ਵੀਰ ਨੇ, ਇਧਰ ਕੋ ਕੱਸ ਕੱਸ ਕੇ ਇਧਰ ਕਿਤੇ ਹੱਥ ਹਿਲ ਨਹੀਂ, ਸ਼ੁਕਰ ਹੈ ਹੱਥ ਲਾ ਲਏ।
ਡਰ ਕੇ ਆ ਗਏ ਜੀਤ ਹੈ ਜੀਤ ਤੇ ਡਰ ਕੇ ਆਗੇ ਡੈਸ਼ ਹੈ।
ਡਰ ਕੇ ਆ ਕੇ ਜੀਤ ਹੈ ਡੈਸ਼ ਹੈ ਤਾਰੀ।
ਚੱਲ ਜਕਾਰਾ ਲੱਗੀ ਇੱਕ ਹਨਾ
ਚੱਲ ਬੋਲੇ ਸੋਨਿਹਾ, ਸਤਿ ਸ੍ਰੀ ਅਕਾਲ।
ਬੋਲੇ ਹਾਂ ਬਸ।
ਉਹ ਉੱਤੇ ਖਿਲਾਰਦੀ, ਉੱਤੇ ਖਿਲਾਰਦੀ। ਇਹ ਆਪਾਂ ਨੂੰ ਬੜੇ ਝੂਟੇ ਦੇਈ ਜਾਂਦਾ।
ਖਾਲੀ ਵੇਖ ਕੇ ਤੇ
ਰੁਪਈਆ ਪੰਜ ਸੌ ਲਾਇਆ, ਕੋਈ ਮਾੜੀ ਥੋੜੀ ਗੱਲ ਆ।
ਓਏ ਪਾਉ ਤੇਰੀ ਗਰੀਸ ਦੇਣ ਵਾਲੀ ਲੈ ਪਾਉ ਤੇਰੇ ਗਰੀਸ ਦੇਣ ਵਾਲੀ ਆ।
ਮੈਨੂੰ ਯਾਦ ਆਪਣੀ ਰੇੜੀ ਜਿਹੀ ਉਹਨੇ ਕੰਮ ਦੀ ਗਲੀਸ ਦੇਣ ਵਾਲੀ, ਉਧਰ ਗਲੀਸ ਬਾਹਰ ਨਿਕਲਦੀ ਜਾਂਦੀ ਓ।
ਆਹੋ, ਇੱਧਰ ਹੈ ਰੇ, ਇੱਧਰ ਵੀ, ਇੱਧਰ ਵੀ ਉਹ ਵਾਲੀ।
ਰੱਬ ਦਾ ਭਾਣਾ ਹੋਣ ਹੀ ਵਾਲਾ ਹੀ ਆਪਦਾ।
ਉਹ ਕਲੈਣੇ ਹੋ
ਸਾਲਾ ਮੇਰਾ ਭੈਣ ਦੇਣਾ ਇੱਕ ਚੱਕਰ ਹੋਰ ਹੀ ਅਜੇ ਸਾਲਾ ਚੱਕਰ ਉਹਨਾਂ ਦਾ ਖਾਲੀ ਕਰਕੇ ਵਾਧਾ ਹੀ ਜਾਂਦੇ।
ਰੁਕਣ ਨਹੀਂ ਡਿਆ ਜਾਂਦਾ ਮੈਨੂੰ। ਨਹੀਂ ਨਾ ਇੱਧਰ ਨੂੰ ਜ਼ਿਆਦਾ ਡਰ ਆਉਂਦਾ, ਇੱਧਰ ਨੂੰ ਨਹੀਂ ਆਉਂਦਾ। ਇੱਧਰ ਨੂੰ ਇੱਥੋਂ ਉੱਤੋਂ ਆਉਂਦਾ ਨੀ, ਐਂ ਜ਼ਿਆਦਾ ਡਰ ਆਉਂਦਾ ਵੇਖੋ, ਐਂ ਨੂੰ ਜ਼ਿਆਦਾ ਡਰ ਆਉਂਦਾ ਇੱਧਰ।
ਇਧਰੋਂ ਇਹਨਾਂ ਨਾਲ ਵੇਖ ਕੇ ਲੱਗਦਾ ਵੀ ਵੀ ਜਿਆਦੇ ਉੱਚੇ ਚੱਲ ਗਏ ਆ।
ਆ ਆ ਜਹਾਜ਼ ਦਾ ਸਿਸਟਮ ਹੁੰਦਾ ਰੇ।
ਆ ਹੁਣ ਤਾਂ ਦੁਬਈਓਂ ਇੱਕ ਵਾਰੀ ਮੁੜ ਜੂ ਆਇਆ, ਜਹਾਜ਼ ਵੀ ਦੱਸਦਾ ਸਾਨੂੰ ਕਿੱਦਾਂ।
ਨਾ ਕੁਛ ਵੀ ਨਹੀਂ ਹੁੰਦਾ ਸਾਲਿਆ ਮੈਨੂੰ
ਆ ਹੱਥ ਤੂੰ ਘੁੱਟ ਘੁੱਟ ਪਾਏ ਆ।
ਤੇ ਸਾਲਿਆ ਥਾਂ ਬਾਈ
ਆਦਾ ਆਦਾ ਮੈਨੂੰ ਕੁਛ ਨਹੀਂ ਹੁੰਦਾ।
ਹੱਥ ਛੱਡ, ਹੱਥ ਛੱਡ, ਇੱਧਰ ਗਾੜੀ ਲਿਆ, ਗਾੜੀ ਲਿਆ ਹੱਥ।
ਆਵੇ
ਗਾੜੀ ਹੱਥ ਲਿਆ ਦੋਵੇਂ ਦੋਵੇਂ
ਨਹੀਂ,
ਆਵੇ ਆਵੇ।
ਆਵੇ ਇੱਧਰ ਲਿਆ,
ਆ ਨਾ, ਆ ਨਾ, ਆ ਨਾ ਇੱਧਰ।
ਉਹ ਨਹੀਂ ਉਧਰ ਨਹੀਂ ਆ ਲੈਣਾ ਉਹ ਸਾਲਾ ਮੈਂ ਕਿਹੜਾ ਫੜਿਆ ਲੈ ਫਿਰ ਵੀ
ਇੱਧਰ ਲਿਆ ਹੱਥ। ਓਏ ਤੂੰ ਬੁੜਕ ਕਿੱਧਰ ਥੱਲੇ ਡੇਪੇ ਲੱਗਾ? ਹੱਥ ਹੱਥ ਕਰ ਖਲੋ ਇਹਦੇ ਪੰਗੂੜੇ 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 ਖਲੋ।
ਪਰਾਂ ਹੋ, ਪਰਾਂ ਹੋ ਗਏ, ਪਰਾਂ।
ਖਲੋਣਾ ਨਹੀਂ ਬਸ ਗਿਆ ਸਾਲਾ ਮੇਰਾ ਉਹ ਦੇਣਾ ਨਿਸ਼ਾਨਾ ਐਨੂੰ ਵੇਖ ਕੇ ਇੱਧਰ ਹੀ ਇੱਧਰ ਵੇਖ ਕੇ ਹੀ।
ਹੈਂ ਇੱਧਰ ਵੇਖ ਕਿੱਦਾਂ ਭਾਊ ਇਹ ਨਿਸ਼ਾਨੇ ਵੀਹਾਂ ਦੇ ਬਸ।
ਵੀਹ ਰੁਪਏ ਦੇ ਚਾਰ ਭਾਈ, ਚਾਰ। ਨੇ ਪੰਜਾਹ ਦੇ ਕਰਨੇ, ਸੌ ਦੇ ਭਾਈ, ਪੰਜਾਹ ਦੇ ਕਰਨੇ। ਆ ਬੱਲੇ
ਭਾਈ ਉਤੋਂ ਮੈਂ ਪਟਾਕ ਕਰਕੇ ਡੇਪੇ।
ਮੈਂ ਨੈਣਾ ਨਾਲ ਨੈਣਾ ਦੀ ਅਰੇ ਆਪਣਾ ਭਾਰਤ ਖਿੱਚ ਹੀ ਲੈਣਾ ਇਹਨੇ। ਸ਼ੀਦਾ ਤੇ ਪੱਗ ਲਵਾਉਣੀਆਂ ਤੇ
ਨਹੀਂ ਨਹੀਂ ਗੁਰੂਆ ਐਡਾ ਵਧੀਆ ਪਿਸਤੌਲ। ਬਾਬਾ ਜੀ ਲਾ ਦੋ ਪਿਸਤੌਲ।
ਆਹੋ ਪਿਸਤੌਲਾਂ ਹੀ ਜਾਂਦੇ ਗੋਲੀ ਕਰ ਚਲਾਉਣੀ ਆ। ਵੇਖ ਗੁਰੂਆ ਪੈਸੇ ਪੈਸੇ
ਲੋਕਾਂ ਮੱਥਾ ਟੇਕਿਆ ਤੇ ਇੱਧਰ ਦੇਈ ਜਾਂਦਾ ਆਣ ਆਣ ਕੇ। ਚੱਲ ਚੱਲ ਚੱਲ।
ਆ ਉਤਲਾ ਵੀਹਾਂ ਨੂੰ ਕੀ ਚੱਲਦਾ ਨਹੀਂ ਆ,
ਮੈਂ ਕਾਬਰ ਉਹ ਦੇਣ ਡਿਆ ਵਾਂ।
ਉਹ ਦੂਜਿਆ
ਵੀਹਾਂ ਦਾ ਆਖਣ ਡਿਆ ਕੋਈ ਵੀਰ
ਵੀਹਾਂ ਵੀਹਾਂ ਦਾ ਉਹ ਲੈ ਗੁਰੂਆ ਹੋਰ ਭਾਰੀ ਦਸ ਦੇ ਦੋ ਕੋਈ ਐਸੇ ਕੰਪਨੀ ਦਾ ਹੋਵੇ।
ਵੀ ਲੈ ਦਸ ਹੋਰ ਭਾਈ ਗਈ ਹੈਗਾ ਹੋਰ ਪਿਸਤੌਲ ਇਹਦੇ ਨਾਲ ਦਾ।
ਮੈਂ ਕੀ ਨਾ ਨਹੀਂ ਆ।
ਹੁਣ ਫਿਰ
thank you ਕੀ।
ਓਏ ਉਹ ਚਾਕੂ ਜਿਹੇ ਹੁੰਦੇ ਯਾਰ ਭਾਊ ਜਿਹੜੇ ਉਹ ਐ ਖੁੱਬ ਕੇ ਨਿਕਲ ਜਾਂਦਾ ਸਪਰਿੰਗ ਵਾਲਾ ਹੈਗਾ।
Thank you. ਆਹ ਨਹੀਂ ਆ ਆਵੇ ਇਹ ਤੇ ਦੁਕਾਨਾਂ ਦੇ ਵਾਧੂ ਹੋ ਗਿਆ, ਆਪਾਂ ਨੂੰ ਕਦੋਂ ਆਉਣਾ ਏ।
ਚੱਕ ਤੂੰ ਰੱਖ ਹੁਣ, ਮੈਂ ਮੇਰੇ ਤੇਰੇ ਕਰਮਾਂ 'ਚ ਨਹੀਂ ਅਜੇ ਹੈਗਾ। ਮੱਥਾ ਟੇਕ
ਉੱਤੇ ਹੀ ਉੱਤੇ ਹੀ ਰੋਲ ਡਿਆ ਜੇ। ਇਹ ਮੱਥਾ ਟੇਕੋ ਓਏ, ਜੈ ਭਵਾਨੀ।
ਤੂੰ ਟੇਕ, ਤੂੰ ਵੀ ਟੇਕ ਦੇ।
ਕਹਿਣਾ ਤੂੰ
ਮੈਂ ਅੰਗਰੇਜ਼ ਕੌਮ ਦਾ ਮੰਗਲ ਸੂਤਰ।
ਟੈਂ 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 ਟੈਂ। ਮੰਗਲ ਸੂਤਰ ਟੁੱਟ ਗਿਆ ਤੇ ਕੁੜੀ ਐ ਲੱਗਦਾ ਐ ਕਰਦੇ ਤੇ ਫਿਲਮਾਂ 'ਚ ਜਿਵੇਂ ਵੀ ਹੁਣੇ ਮਰ ਚੱਲੀ ਆ।
ਟੈਣਣਣੇ।
ਇਹ ਸਾਰੇ ਕੰਨਿਆਂ ਦਾ ਹੀ ਮਾਲ ਹੈ ਨਾ।
ਕੰਨਿਆਂ ਦਾ ਮਾਲਾ ਦਾ ਸਾਰਾ।
ਕਿਹੜੇ
ਇਹਨੇ ਕੀ ਲੈਣਾ ਭਾਂਡਿਆਂ 'ਚ ਦੱਸੀ? ਇਹਨੇ ਭਾਂਡਿਆਂ 'ਚ ਕੀ ਲੈਣਾ ਦੱਸੀ? ਹੈਂ?
ਇਹ ਗ੍ਰਸਤੀ ਜੀਵਨ ਚ ਪੈ ਗਿਆ ਹੈ।
ਇਧਰੇ ਹੋਏ, ਇਹਦੇ ਪ੍ਰਾਹੁਣਿਆਂ ਨਾਲ ਮਜ਼ਾਕ ਕਰਨੀ ਹੈ ਤੇ ਜਿਹੜਿਆਂ ਦੇ ਨਹੀਂ ਚਾਹ ਪੀਣੀ ਘੁੱਟ ਘੁੱਟੀ
ਜੇਬ ਚ ਨਾ ਪਾਈ।
ਨਹੀਂ ਨਹੀਂ, ਜਦੋਂ ਤੂੰ ਕਵੇਂਗਾ ਉਦੋਂ ਘਰ ਨੂੰ ਜਾਵਾਂਗੇ, ਠੀਕ ਆ? ਜਦੋਂ ਘਰ ਨੂੰ ਕਵੇਂਗਾ ਉਦੋਂ ਜਾਵਾਂਗੇ। ਆਂਦਾ ਛੇਤੀ ਨਹੀਂ ਕਰਨੀ ਆਪਾਂ, ਠੀਕ ਆ?
ਉਹ ਗੱਲ ਹੀ ਕੋਈ ਨਹੀਂ।
ਰੂਹ ਗਸ਼ ਕਰਤੀ
ਰੂਹ ਖੁਸ਼ ਹੋ ਗਈ ਆ।
ਤੂੰ ਥਾਲੀਆਂ ਦੀ ਵੀਡੀਓ ਬਣਾਈ ਜਾਂਦਾ।
ਨਹੀਂ ਨਹੀਂ, ਮੈਂ ਕਹਿਣਾ ਵੀ ਲੰਗਰ ਚੱਲਣ ਦੇ ਵੱਖ-ਵੱਖ ਪ੍ਰਕਾਰ ਦੇ, ਸੰਗਤਾਂ ਛਕਣ ਦੀਆਂ ਵਾ। ਅਜੇ ਤੇ ਭਿੱਖੀ ਵਿੰਡੀ ਸਟਾਰਟ ਹੋਇਆ ਵਾ, ਅਜੇ ਤੇ ਭਿੱਖੀ ਵਿੰਡੀ ਸਟਾਰਟ ਹੋਇਆ ਵਾ। ਇਹਦੇ ਪਰਲਾ ਉਹ ਚੌਂਕ ਤੋਂ ਫੇਰ Pahuwind ਸਾਹਿਬ ਜਾਣਾ।
ਇਹ ਚਾਹ ਆਪਾਂ ਵੀ ਚਾਹ ਆਈ
ਕਹਿੰਦਾ ਪੂਰੀਆਂ ਟਕਾਣੇ ਇਹਨੇ ਲਵਾਈ ਚੋਬਰ ਨੇ ਬਾਬਾ ਮਗਰ ਆ ਜਾਵਣ।
ਛਕਣਾ ਵੀ ਇਹੀ ਲੱਗਦਾ।
ਵੇਲਾ ਭੂਤ ਚਾਹ ਪੀਂਦੇ ਆਈ ਐ ਟੱਡੀ ਵੇ ਕਰਦਾ ਖਿੱਚ ਕੰਮ ਨੂੰ। ਭੂਤ ਸੰਗ ਗਿਆ ਈ।
ਹੁਣ ਫੇਰ ਵੇਖਣਾ ਜੀ।
ਨਹੀਂ ਉਹਨੇ ਕਰਨਾ ਉਹਨੇ ਮੂੰਹ ਐਨੂੰ ਆ ਚੱਲ ਗਿਆ।
ਆਵੇ ਆਵੇ ਲਾ ਲਾ ਕੇ ਕੀਤਾ ਜਾਂਦਾ।
ਆ ਭੂਤ ਨੇ ਹੁਣ ਚਾਹ ਪੀਂਦੇ ਵੇ।
ਇਹ ਤੇਰਾ ਵਿਆਹ ਹੋਵੇ, ਠੀਕ ਆ?
ਇਹਨੂੰ ਕਹ ਤੇਰਾ ਵਿਆਹ ਹੋ ਜੇ। ਲੈ
ਕਰਨੀ ਮੈਨੇ
ਉਹ ਆਂਦੇ ਨਹੀਂ, ਕਹਿ ਤੇਰਾ ਵਿਆਹ।
ਮੈਂ ਵੇਖ ਕੇ ਆਪਣਾ ਮੈਂ ਇਧਰੋਂ ਵੇਖ ਕੇ ਆਇਆ।
ਹੁਣ ਰਿਸ਼ਤੇਦਾਰੀ ਨਿਕਲ ਆਈ ਜੋੜਿਆਂ ਦੀ ਵੀਰ, ਮੰਮਣ ਕਹਿਣ ਲੱਗੇ ਖਿੱਚ ਕੰਮ ਨੂੰ। ਗੱਲ ਸੁਣ ਓਏ, ਜੇ ਤੇ ਆਹ ਹਰੇ ਭਗਾਨੇ ਨੂੰ ਮਾਰ ਦੇਂਗਾ ਨਾ, ਆਹ ਉੱਤੇ ਜਿਹੜਾ ਹਿਲਦਾ ਪਿਆ, ਫਿਰ ਤੈਨੂੰ ਮੈਂ ਮੈਂ ਪੰਜ ਫੈਰ ਹੋਰ ਮਰਾਉਂਗਾ। ਚੱਲ ਚੱਲ ਚੱਲ।
ਨਹੀਂ ਵਜਣਾ
ਚੱਲ।
ਆ ਤੇਰੀ ਜੀ ਓਏ।
ਮੈਂ ਮੁੱਕਰ ਮੈਂ ਮੁੱਕਰ ਗਿਆ, ਮੈਂ ਮੁੱਕਰ ਗਿਆ। ਆਓ ਖੱਟੇ ਨੂੰ ਬੰਨ, ਖੱਟੇ ਨੂੰ, ਖੱਟੇ ਨੂੰ। ਨਾ ਨਾ, ਉਹ ਦੋਵੇਂ ਖੱਟੇ ਬੰਨ, ਦੋਵੇਂ ਖੱਟੇ। ਇੱਕ ਖੱਟੇ ਦੇ ਥੱਲੇ ਖੱਟਾ ਨਾ, ਉਹਨੂੰ ਵੇਖ ਲੈਂਦੇ ਉਹਨਾਂ ਦਾ। ਖੜ ਜਾ ਇੱਕ ਮਿੰਟ। ਚੱਲ ਦੋਵੇਂ ਭੰਨਣੇ ਹੀ। ਓਏ ਹੇ ਫੜੋ, ਚੱਲ ਚੱਲ ਮੇਰੀ ਵਾਰੀ ਫੜਾ। ਬੱਸ ਕਰ ਜਾ ਕਿ ਤੂੰ ਮਾਮਾ ਲੱਗਦਾ।
ਕੋਈ ਨਹੀਂ, ਹੋਰ ਦੇ ਲਾਂਗੇ ਆਪਾਂ।
ਨਹੀਂ ਨਹੀਂ, ਖੜ ਜਾ, ਪਰੇ ਨਿਸ਼ਾਨੇ ਨਹੀਂ ਖੁੱਲੇ।
ਹੁਣ ਇਹਦੇ ਨਿਸ਼ਾਨੇ ਖੁੱਲੇ ਆ।
ਉਹ ਬੜੀ ਦੂਰ ਪਾਊਗਾ ਮਾਰ ਦੇ ਦਾਂ ਗਾਂਢ ਪਛਾਣੋ। ਆ ਉਧਰ ਨੂੰ ਮਾਰ, ਇੱਧਰ ਪਿੱਛੇ ਹੋ ਕੇ ਫੋਕਸ ਮਾਰ। ਇੱਧਰ ਮੇਰੇ ਵਾਲੇ ਪਾਸੇ ਹੋਣਾ ਥੋੜਾ ਜਿਹਾ।
ਚੱਲ ਦੋਰੀ ਫੜੇ ਮੂੰਹ
ਓਹੋ ਯਾਰ ਭਾਊ, ਇਹ ਫੋਕਸ ਸਹੀ ਨਹੀਂ ਵੱਜਦਾ ਇਹਦਾ। ਇਹ ਕੀ ਚੱਕਰ ਆ?
ਦੋਰ ਫਟੇ ਮੂੰਹ।
ਉਹ ਸਾਲਿਆ ਵੇਖ ਕੇ ਮਾਰ ਹੰਨੇ ਆ।
ਮੈਂ ਨਹੀਂ ਖੇਡਣਾ ਇਹ।
ਦੋ ਰਹਿ ਗਏ, ਦੋ ਰਹਿ ਗਏ।
ਤੇਰੀ ਵਾਰੀ।
ਇੱਧਰ ਇੱਧਰ ਫੇਰ ਪਰ
ਨਹੀਂ ਨਹੀਂ, ਦੋ ਨਹੀਂ ਭਾਊ, ਹੁਣ ਤੂੰ ਜੋੜਿਆਂ ਦਾ ਦੋ ਫਾਇਰੇ ਮਾਰਨੇ ਵੱਧ। ਉਹ ਤੁੱਕਾ ਨਾ ਲਾ, ਇੱਕ ਤੇ ਲਾ। ਹਾਏ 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 ਹਾਏ,
ਪਰਲਾ ਆਪਾਂ ਦੋਵੇਂ ਨੇ ਮੇਲਾ।
ਇਹ ਮੇਰਾ ਪੜ ਗਿਆ ਨਾ।
ਖੜ ਜਾ। ਉਹ ਜਿਹੜਾ ਆ ਉਹਨੂੰ ਲਾ, ਜਿਹੜਾ ਉਹ ਜਿਹੜਾ ਵਿੱਚ ਹੈ ਨਾ ਹਰਿਆ ਜਿਹਾ, ਉਹਨੂੰ ਲਾਉਣਾ ਹੀ। ਦੁਰ ਫੜੇ ਮੋਹੇ। ਨਹੀਂ। ਲਓ ਜੀ, ਮੇਲੇ 'ਚ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਵਾ। ਆਈਸਕ੍ਰੀਮਾਂ ਖਾਧੀਆਂ ਜਾ ਰਹੀਆਂ ਠੰਡ ਦੇ ਵਿੱਚ। ਜੋਬਨ ਟੂ। ਹੁਣ ਆਪਾਂ ਜਾ ਹਰਸ਼ ਇੱਧਰ ਨੂੰ ਹੋ, ਕਿਉਂ ਦੀ ਜਾਣਾ? ਦੱਸ ਨਾ ਤੂੰ ਕਿੱਧਰ ਨੂੰ ਜਾਣਾ?
ਸਾਲਿਆ ਭੁੱਖ ਲੱਗੀ।
ਜਾਈਦਾ ਮੇਰੇ ਉੱਤੇ ਡੇਪੇ ਇਹਦੇ। ਹਾਂ ਕਿਹਦਾ? ਜੇ ਜੇ ਮੇਰੇ ਉੱਤੇ ਡੇਪੇ ਦੇ।
ਆਹ ਇੰਜਣ ਮਗਰੇ ਲੱਗਾ ਈ। ਓਏ, ਇੰਜਣ ਮਗਰੇ ਲੱਗਾ।
ਉਹ ਕਰਦਾ ਰਿਹਾ ਰੂਸ ਬ੍ਰੇਕ, ਉਹ ਮਾਰਦਾ ਵਾ।
ਮੈਂ ਸੋਚਣਾ ਭੱਜਣ ਕਿੱਦਾਂ ਦਿਆ ਏ, ਇੰਜਣ ਮਗਰੇ ਲੱਗਾ ਉਹਦੇ।
ਉਹ ਚੌਂਕੜੀ ਮਾਰ ਕੇ ਲੱਗਾ ਸੀ।
ਮੈਂ ਸੋਚਿਆ ਭੱਜਦਾ ਕਿੱਦਾਂ ਮੈਂ ਜੋ ਕਰਦੇ ਵੀਰ ਫੁੱਲ ਰੇਸ। ਵਾਹ ਤੇ ਗੁਰੂ ਐ ਨਾ ਮੋਦੀ ਕਰਦੇ ਲੱਗਾ, ਉੱਤੋਂ ਦੀ ਲੰਘਾ ਦੇਣੀ ਇਹਨੇ।
ਉਹਨੇ ਇੱਕ ਨੇ ਐਂਗਲ ਨੂੰ ਘੁੱਟ ਕੇ ਜੱਫੀ ਪਾਈ, ਵੇਖੀ ਨੁੱਕਰ।
ਕਿੰਨੇ ਕਿੰਨੇ ਕਿੰਨੇ
ਆਓ ਆਓ ਉਧਰ।
ਆਹ ਜੱਫੀ ਪਾਈ ਉਹਨੇ ਐਂਗਲ ਨੂੰ ਵਾਕਿਆ ਹੀ।
ਆਦਰ ਕੀ ਭਰਾ ਮੰਨ ਗਿਆ ਸਵੇਰੇ ਆਉਣਾ।
ਆ ਆ ਆ ਡਰੈਗਨ ਕਿੰਨਾ ਡਰਾਉਣਾ ਆ ਹਲਾ।
ਉਹ ਵੀ ਆਉਣੀ ਆ
ਵੇਖ ਕੀ ਆ ਦੋਵੇਂ ਕੁਛ ਹੈ ਹੀ ਆ।
ਆ ਚਲਾਉਣ ਨਹੀਂ ਡਿਆ। ਉਹ ਥੋੜੀ ਜਿਹੀ ਪਿੱਛੇ ਆ।
ਹੁਣ ਹੁਣ ਪਿੱਛੇ ਹੋ ਗਈ ਆ।
ਇਹਨਾਂ ਦਾ ਸੇਫਟੀ ਕੀਤੀ ਉੱਤੇ ਉਤਰੇ ਪੂਰੀ। ਉਹਨਾਂ ਨੇ ਦੋਵੇਂ ਚਲਾਉਂਦਾ, ਉਹਨਾਂ ਨੇ ਕੀਤੀ ਹਨਾ। ਉਧਰ ਉਹ ਸਿੱਧਾ ਹੀ ਉਹ ਗਰਮ ਹੋ ਜਾਏਗਾ।
ਤੁਹਾਡੀ ਭੁੱਖ ਨਾ ਨਿਕਲਣੀ ਵੀਰ।
ਨਹੀਂ ਨਿਕਲਣੀ।
ਗੁਰੂ ਘਰ ਦੇ ਲੰਗਰ ਵੀ ਤੁਹਾਡੀ ਭੁੱਖ ਮਹਾਂ ਹੀ ਕੱਢਣਗੇ, ਕੱਢ ਦੇਣਗੇ ਪਰ ਮਹਾਂ ਨਿਕਲੂ ਤੁਹਾਡੀ ਭੁੱਖ।
ਉਹ ਅਸੀਂ ਠੰਡਾ ਕਰਕੇ ਪੀਨੇ ਆ।
ਗੁਰੂ ਘਰ ਦਾ ਵਜ਼ੀਰ ਆ, ਤੂੰ ਕੀ ਕਰਦਾ ਵਾ?
ਮੈਂ ਠੰਡਾ ਕਰਨ ਲਿਆ।
ਉਹ ਠੰਡਾ ਕਰ ਲੈ ਚ ਬਾਗ ਠੰਡਾ ਕਰ ਲਾ ਥੋੜਾ ਜਿਹਾ।
ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ਆਈਸਕ੍ਰੀਮ, ਸੌਫਟੀ।
ਮੌਕਾ ਹੀ।